ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਨਗਰ ਕੌਂਸਲ ਦੋਰਾਹਾ ਮੁਰਦਾਬਾਦ। ਪੱਪੂ ਪ੍ਰਧਾਨ ਮੁਰਦਾਬਾਦ। ਨਗਰ ਕੌਂਸਲ ਦੋਰਾਹਾ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਦੋਰਾਹਾ ਨਗਰ ਕੌਂਸਲ ਮੁਰਦਾਬਾਦ। ਦੋਰਾਹਾ ਨਗਰ ਕੌਂਸਲ ਮੁਰਦਾਬਾਦ। ਪੱਪੂ ਪ੍ਰਧਾਨ ਮੁਰਦਾਬਾਦ। ਪੱਪੂ ਪ੍ਰਧਾਨ ਮੁਰਦਾਬਾਦ।
ਅੱਜ ਦੋਰਾਹਾ ਨਗਰ ਕੌਂਸਲ ਦਫ਼ਤਰ ਦੇ ਬਾਹਰ ਭਾਜਪਾ ਆਗੂਆਂ ਵੱਲੋਂ ਸ਼ਹਿਰ ਦੇ ਕੁਝ ਮੁੱਦਿਆਂ ਨੂੰ ਲੈ ਕੇ ਧਰਨਾ ਦਿੱਤਾ ਗਿਆ ਅਤੇ ਪੰਜਾਬ ਸਰਕਾਰ ਅਤੇ ਨਗਰ ਕੌਂਸਲ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਮੌਕੇ ਤੇ ਧਰਨਾਕਾਰੀਆਂ ਨਾਲ ਗੱਲਬਾਤ ਕਰਨ ਲਈ ਏਡੀਸੀ ਪਹੁੰਚੇ ਅਤੇ ਉਹਨਾਂ ਨੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ। ਇਸ ਮੌਕੇ ਧਰਨਾਕਾਰੀਆਂ ਨੇ ਏਡੀਸੀ ਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ ਧਰਨਾ ਸਮਾਪਤ ਕੀਤਾ। ਨਰਿੰਦਰ ਜੀ, ਅੱਜ ਨਗਰ ਕੌਂਸਲ ਦੋਰਾਹਾ ਦੇ ਦਫ਼ਤਰ ਦੇ ਬਾਹਰ ਬੈਠੇ ਹੋ, ਕੀ ਮਾਮਲਾ ਸੀ?
ਮਾਮਲਾ ਸੀਗਾ ਜੀ ਆਪਣੇ ਮੁੱਦੇ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਵੀ ਇੰਨੀ ਧੁੱਪ 'ਚ, ਗਰਮੀ 'ਚ ਇੱਥੇ ਖਬਰਸਾਰ ਲੈਣ ਆਏ ਹੋ ਦੋਰਾਹਾ ਨਿਵਾਸੀਆਂ ਦੀ। ਗੱਲ ਇਹ ਸੀਗੀ ਜੀ, ਇੱਥੇ ਕਾਫੀ ਦੇਰ ਤੋਂ ਇੱਕ ਤਾਂ ਆਪਣੇ ਰੇਤੇ ਬਜਰੀ ਆਮ ਰੋਡ ਤੇ ਪਏ ਨੇ, ਉਹ ਅੱਜ ਕੱਲ੍ਹ ਹਵਾ ਚੱਲਦੀ ਆ, ਲੋਕਾਂ ਦੀਆਂ ਅੱਖਾਂ 'ਚ ਉੱਡ ਉੱਡ ਪੈਂਦਾ ਸੀਗਾ, ਉਹਨਾਂ ਦਾ ਧਰਨਾ ਸੀ। ਤੇ ਦੂਸਰਾ ਸੈਕੰਡ ਸੀਵਰੇਜ ਦਾ ਤੇ ਗਲੀਆਂ ਨਾਲੀਆਂ ਦਾ, ਇੱਕ ਜਿਹੜਾ ਆਪਣੇ ਰੈਚਾ ਰੋਡ ਤੇ ਰੋਜ਼ ਅੱਗ ਲਾਈ ਜਾਂਦੀ ਹੈ ਪਲਾਸਟਿਕ, ਜਿਹਦੇ ਨਾਲ ਇੰਨੀਆਂ ਬਿਮਾਰੀਆਂ ਵੱਧਦੀਆਂ ਨੇ, ਸਾਰਾ ਕੁਝ ਕਰਦਾ ਨੇ। ਉਹਨਾਂ ਗੱਲਾਂ ਨੂੰ ਲੈ ਕੇ ਕਈ ਗੱਲਾਂ ਪਿੱਛੇ ਇੱਥੇ ਅੱਜ ਸਵੇਰ ਦਾ 9 ਵਜੇ ਦਾ ਧਰਨਾ ਚੱਲ ਰਿਹਾ ਸੀ।
ਹੁਣ ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਧਰਨਾ ਸਮਾਪਤ ਕੀਤਾ ਗਿਆ ਜੀ?
ਜਿਹੜੀਆਂ ਜਿਹੜੀਆਂ ਸ਼ਰਤਾਂ ਸੀ ਲਿਖਤੀ, ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਤੇ ਏਡੀਸੀ ਸਾਹਿਬ ਮੌਕੇ ਤੇ ਆਏ ਨੇ, ਉਹਨਾਂ ਨੇ ਆਪਣੀਆਂ ਤੁਹਾਡੇ ਪੱਤਰਕਾਰਾਂ ਦੇ ਸਾਹਮਣੇ ਔਨ ਰਿਕਾਰਡ ਆਪਣੀਆਂ ਜਿਹੜੀਆਂ ਮੰਗਾਂ ਸੀ, ਉਹ ਸਾਰੀਆਂ ਉਹਨਾਂ ਨੇ ਟਾਈਮ ਬਾਈ ਟਾਈਮ ਲੈ ਲਈਆਂ ਨੇ ਤੇ ਅਸੀਂ ਮੰਗਾਂ ਪੂਰੀਆਂ ਕਰਾਂਗੇ।
ਨਗਰ ਕੌਂਸਲ ਦਫ਼ਤਰ ਦੇ ਬਾਹਰ ਧਰਨਾ ਦਿੱਤਾ, ਰੋਸ ਪ੍ਰਦਰਸ਼ਨ ਵੀ ਕੀਤਾ ਮੌਜੂਦਾ ਸਰਕਾਰ ਦੇ ਬਾਰੇ, ਕੀ ਮਾਮਲਾ ਸੀ?
ਮਾਮਲਾ ਜੀ, ਪਹਿਲੀ ਵਾਰ ਬੀਜੇਪੀ ਦੀ ਜੁਆਇਨਿੰਗ ਕਰੇ ਤੋਂ ਬਾਅਦ ਪਹਿਲਾ ਧਰਨਾ ਅਸੀਂ ਦਿੱਤਾ ਇਹ, ਕਿਉਂਕਿ ਸ਼ਹਿਰ ਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਨੇ, ਸੀਵਰੇਜ ਦੀ ਸਮੱਸਿਆਵਾਂ, ਨਜਾਇਜ਼ ਜਿਵੇਂ ਕਬਜ਼ੇ ਕਰਨ ਦੀਆਂ ਸਮੱਸਿਆਵਾਂ ਤੇ ਜੋ ਵੀ ਆ ਸੜਕਾਂ ਦੀਆਂ ਪ੍ਰੋਬਲਮ ਆ, ਹਰ ਚੀਜ਼ ਦੀ ਪ੍ਰੋਬਲਮ ਆ, ਉਸ ਦੇ ਆਧਾਰ ਤੇ ਅਸੀਂ ਇਹ ਸਾਰਾ ਧਰਨਾ ਦਿੱਤਾ ਪੀਪਲ ਦੇ ਸਾਰੇ ਵੱਲੋਂ।
ਜੀ, ਜਿਹੜਾ ਧਰਨਾ ਸਮਾਪਤ ਕੀਤਾ ਗਿਆ, ਕਿਹੜੀਆਂ ਸ਼ਰਤਾਂ ਦੇ ਆਧਾਰ ਤੇ ਸਮਾਪਤ ਕੀਤਾ ਗਿਆ?
ਸਾਨੂੰ ਏਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ। ਹੁਣੇ ਜੋ ਇੱਕ ਤਾਂ ਰੇਤਾ ਬਜਰੀ ਦੀ ਜੋ ਸਮੱਸਿਆ ਸੀ, ਉਹਨਾਂ ਨੇ ਹੁਣੇ ਸਾਰੀਆਂ ਜੇਸੀਬੀ ਵਗੈਰਾ ਤੇ ਭੇਜਤੀਆਂ, ਉਹ ਚੱਕਤੀਆਂ, ਤੇ ਬਾਕੀ ਜੋ ਵੀ ਆਪਣੀਆਂ ਸੀਵਰੇਜ ਦੀ ਸਮੱਸਿਆ ਤੇ ਆਪਣੀ ਸ਼ਹਿਰ ਦੀਆਂ ਲਾਈਟਿੰਗ ਦੀ ਸਮੱਸਿਆ, ਕੋਈ ਛੋਟੀਆਂ ਹੋਰ ਪ੍ਰੋਬਲਮ ਨੇ, ਉਹ ਉਹਨਾਂ ਨੇ ਸਾਡੇ ਤੋਂ 10-15 ਦਿਨ ਦਾ ਟਾਈਮ ਲਿਆ ਵੀ ਉਹ ਸਾਰੀਆਂ ਅਸੀਂ ਕੋਈ ਜਲਦੀ ਉਹਨਾਂ ਨੂੰ ਪੂਰੀਆਂ ਕਰ ਦਾਂਗੇ।
ਰੋਸ ਪ੍ਰਦਰਸ਼ਨ ਵੀ ਕੀਤਾ ਭਾਜਪਾ ਵੱਲੋਂ ਤੇ ਕਈ ਮੁੱਦੇ ਸੀ ਸ਼ਹਿਰ ਦੇ ਜਿਹੜੇ ਲੰਮੇ ਸਮੇਂ ਤੋਂ ਪੈਂਡਿੰਗ ਚੱਲੇ ਆ ਰਹੇ ਸੀਗੇ ਜੀ, ਉਹਨਾਂ ਦੇ ਬਾਰੇ ਚਰਚਾ ਵੀ ਕੀਤੀ ਹੈ ਤੁਸੀਂ ਭਾਜਪਾ ਵਾਲਿਆਂ ਨਾਲ, ਕੀ ਕਹਿਣਾ ਚਾਹੋਗੇ?
ਇਹ ਕਿਸੇ ਪੋਲੀਟੀਕਲ ਪਾਰਟੀ ਦੀ ਚਰਚਾ ਨਹੀਂ ਹੈ, ਲੋਕ ਮੁੱਦੇ ਨੇ, ਕੁਝ ਲੋਕ ਸਾਡੇ ਕੋਲ ਆਏ ਹੈ। ਡੈਫੀਨੇਟਲੀ ਜੀ, ਡੰਪ ਦਾ ਇਸ਼ੂ ਹੈਗਾ, ਉਹ ਆਪਾਂ ਰਿਮੂਵ ਕਰਨ ਜਾ ਰਹੇ ਹਾਂ, ਜਿੱਦਾਂ ਮੈਂ ਅਨਾਉਂਸ ਕੀਤਾ 15 ਜੁਲਾਈ ਤੱਕ ਆਪਾਂ ਟਰਾਈ ਕਰਾਂਗੇ ਉਹਨੂੰ ਪਲੇਨ ਕਰਕੇ ਦੁਸ਼ਹਿਰਾ ਗਰਾਊਂਡ ਬਣ ਜਾਵੇ ਤੇ ਇਸ ਸਾਲ ਦਾ ਜਿਹੜਾ ਦੁਸ਼ਹਿਰਾ ਉੱਥੇ ਕੀਤਾ ਜਾਵੇ। ਕੁਝ ਸਮਾਂ ਇੱਕ ਮਹੀਨਾ ਵੱਧ ਲੱਗ ਸਕਦਾ ਹੈ ਐਟ the Max, ਲੇਕਿਨ ਇਸ ਤੋਂ ਜ਼ਿਆਦਾ ਨਹੀਂ, ਇਹ ਕੱਟ ਆਫ ਹੈ ਸਾਡਾ ਟਾਈਮ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਹਾਈਵੇ ਦੇ ਉੱਪਰ ਨਜਾਇਜ਼ ਕਬਜ਼ੇ ਦੀ ਚਰਚਾ ਕੀਤੀ ਜਾ ਰਹੀ ਸੀ, ਬਜਰੀ ਤੇ ਰੇਤਾ ਪਏ ਹੋਣ ਦੀ।
ਆਲਰੇਡੀ ਸ਼ੁਰੂ ਹੋ ਚੁੱਕੀ ਹੈ ਜੀ।
ਜੇਸੀਬੀ ਜਾ ਚੁੱਕੀ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਪਹਿਲਾਂ ਵੀ, ਲਾਸਟ ਟਾਈਮ ਵੀ।
ਟਰੋਲੀਆਂ ਟਰੋਲੀਆਂ ਆਲਰੇਡੀ ਉੱਥੇ ਖੜੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਨਾਟ ਬਾਕੀ ਇੱਥੇ ਕੋਈ ਪੋਲੀਟੀਕਲ ਪਾਰਟੀ ਦਾ ਕੋਈ ਲਿੰਕ ਨਹੀਂ ਹੁੰਦਾ ਜੀ ਕਦੀ ਵੀ। ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਮੁਤਹਿਤ ਨਹੀਂ ਹੁੰਦੇ, ਅਸੀਂ ਸਰਕਾਰ ਦੇ ਮਾਤਹਿਤ ਆ। ਜਿਹੜੀ ਵੀ ਸਰਕਾਰੀ ਜਗ੍ਹਾ ਤੇ ਕੋਈ ਕਬਜ਼ਾ ਕਰਨ ਦੀ ਗੱਲ ਹੁੰਦੀ ਹੈ, ਸਾਡੀ ਜ਼ਿੰਮੇਵਾਰੀ ਹੈ, ਅਸੀਂ ਉਹ ਕਰਦੇ ਹਾਂ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਪਿਛਲੇ ਤੋਂ ਪਿਛਲੇ ਦੁਸ਼ਹਿਰੇ ਤੇ ਮਾਨਯੋਗ ਸ਼੍ਰੀ ਭਗਵੰਤ ਮਾਨ ਸਾਹਿਬ ਦੇ ਧਰਮ ਪਤਨੀ ਜੀ ਨੇ ਐਲਾਨ ਕੀਤਾ ਸੀ ਸ਼ਹਿਰ ਦੀ ਮੁੱਖ ਸੜਕ ਬਣਨ ਦਾ। 2 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਪਰ ਉਹ ਹਲੇ ਤੱਕ ਸੜਕ ਨੂੰ ਬੂਰ ਨਹੀਂ ਪਿਆ। ਕਦ ਤੱਕ ਪੈ ਜਾਏਗਾ ਜੀ?
ਉਹ ਤਾਂ ਕੁਝ ਇਨਕੁਆਇਰੀ ਦਾ ਇਸ਼ੂ ਹੈ, ਠੀਕ ਹੈ ਜੀ, ਬੜੀ ਜਲਦੀ ਰਿਜ਼ੋਲਵ ਹੋ ਰਿਹਾ। We are on job, ਕੋਈ ਇਨਕੁਆਇਰੀ ਕਰਕੇ ਲੇਟ ਹੋ ਗਿਆ।
ਸਰ, ਇੱਕ ਟੈਂਡਰ ਹੋਰ ਲੱਗਿਆ ਸ਼ਹਿਰ ਦੇ ਵਿੱਚ ਦੋਨੇ ਪਾਸੇ ਥੜਿਆਂ ਨੂੰ ਤੋੜਨ ਦਾ ਤੇ ਬਣਾਉਣ ਦਾ ਜੀ। ਉਹਦੇ 'ਚ ਥੋੜਾ ਜਿਹਾ ਲੋਕਾਂ ਨੂੰ ਕਲੀਅਰ ਕੀਤਾ ਜਾਵੇ, ਕਿਉਂਕਿ ਚੋਣ ਦੇ ਸਮੇਂ ਬੜਾ ਚਰਚਾ ਦਾ ਵਿਸ਼ਾ ਰਿਹਾ ਉਹ ਥੜੇ। ਮਾਮਲਾ ਕੀ ਹੈ ਕਿ ਥੜੇ ਬਣਨਗੇ ਜਾਂ ਨਹੀਂ ਬਣਨਗੇ?
ਇਹਦੇ ਬਾਰੇ ਈਓ ਸਾਹਿਬ ਡਿਟੇਲ ਦੱਸਣਗੇ।
ਨਹੀਂ, ਸਾਨੂੰ ਨਹੀਂ ਪਤਾ matter, it is not district level ਤੇ ਮੈਟਰ ਨਹੀਂ ਹੈਗਾ ਇਹ, ਆਪਣੀ ULB level ਦਾ ਮੈਟਰ ਹੈ ਇਹ।
ਹਾਂ, ਈਓ ਸਾਹਿਬ ਦੱਸਣਗੇ।
ਸੋ ਉਹਨੂੰ ਆਪਾਂ ULB level ਤੇ ਡਿਸਕਸ ਕਰਾਂਗੇ, ਠੀਕ ਹੈ ਨਾ? ਜਿਹੜੀ ਇਹ ਕੋਈ ਥੜੇ ਤੋੜਨ ਦਾ ਮੈਟਰ ਨਹੀਂ ਹੈ, ਇਹਨੂੰ ਤੁਸੀਂ ਵਾਰੀ-ਵਾਰੀ media should not portray it wrong way. It is a matter of beautification of road, ਠੀਕ ਹੈ?
ਕਿੰਨੇ ਸਮੇਂ ਤੱਕ ਸ਼ਹਿਰ ਦਾ ਸੁੰਦਰੀਕਰਨ ਹੋ ਜਾਏਗਾ? ਲੰਮਾ ਸਰਕਾਰ ਦਾ ਸਮਾਂ ਨਿਕਲ ਗਿਆ, 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਵਾਅਦਾ ਕੀਤਾ ਗਿਆ ਸੀ ਚੋਣ ਤੋਂ ਬਾਅਦ ਸਰਕਾਰ ਜਦ ਹੋਂਦ ਚ ਆਈ ਸੀ ਕਿ ਸ਼ਹਿਰ ਨੂੰ ਇੱਕ ਦਾਰਸ਼ਨਿਕ ਰੂਪ 'ਚ ਤਿਆਰ ਕੀਤਾ ਜਾਏਗਾ।
ਜੀ।
2 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਸੜਕ ਨਹੀਂ ਬਣੀ, ਤਾਂ ਸੁੰਦਰੀਕਰਨ ਕਦ ਤੱਕ ਹੋ ਜਾਏਗਾ?
ਇਹ ਸੜਕ ਦਾ ਵੀ ਟੈਂਡਰ ਲੱਗਿਆ ਹੋਇਆ ਹੈ, ਸੁੰਦਰੀਕਰਨ ਦਾ ਵੀ ਸਾਰਾ ਕੰਮ ਲੱਗਿਆ ਹੋਇਆ। So we probably try to do it as soon as possible. Maximum by 6 months ਦੇ ਵਿੱਚ ਵਿੱਚ ਇਹ ਸਾਰਾ ਕੰਮ ਜਿਹੜਾ ਹੈ ਸ਼ੁਰੂ ਕਰ ਦਿੱਤਾ ਜਾਵੇਗਾ, ਤੁਹਾਨੂੰ ਦਿਖੇਗਾ ਔਨ ਗਰਾਊਂਡ।